ਇੱਕ ਨੌਜਵਾਨ ਨੇ ਆਪਣੇ ਨਵੇਂ-ਨਵੇਂ ਹੋਏ ਵਿਆਹ ਨੂੰ ਲੈ ਕੇ ਇੱਕ ਜ਼ਿੰਦਗੀ ਸਜਾਉਣ ਦੇ ਸੁਪਨੇ ਜਿਹੜੇ ਆ ਉਹ ਲੈ ਰਿਹਾ ਸੀ। ਵਿਆਹ ਮਗਰੋਂ ਉਹ ਆਪਣੀ ਪਤਨੀ ਨਾਲ ਨੈਨੀਤਾਲ ਜਾਣ ਦੀ ਤਿਆਰੀ ਕਰ ਰਿਹਾ ਸੀ। ਇਸ ਦੌਰਾਨ ਉਸ ਨੂੰ ਇੱਕ ਅਜਿਹਾ ਵੱਡਾ ਝਟਕਾ ਲੱਗਿਆ ਜਿਸ ਨੇ ਉਸ ਦੀ ਨਵੀਂ ਜਿਹੜੀ ਸ਼ੁਰੂ ਹੋਣ ਵਾਲੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਪੀੜਤਾ ਦਾ ਵਿਆਹ ਮਈ ਨੂੰ ਹੋਇਆ ਸੀ। ਉਸ ਦੀ ਪਤਨੀ 13 ਦਿਨ ਆਪਣੇ ਸਹੁਰੇ ਘਰ ਰਹੀ ਤੇ ਫਿਰ ਪਹਿਲੀ ਵਿਦਾਈ ਲਈ ਆਪਣੇ ਮਾਪਿਆਂ ਦੇ ਘਰ ਗਈ। 10 ਜੂਨ ਨੂੰ ਸਹੁਰਿਆਂ ਨੂੰ ਦੱਸਿਆ ਕਿ ਉਹ ਆਪਣੇ ਪ੍ਰੇਮੀ ਨਾਲ ਭੱਜ ਗਈ। ਅਗਲੇ ਦਿਨ 11 ਜੂਨ ਨੂੰ ਉਸਦੇ ਪਿਤਾ ਨੇ ਬਿਸੌਲੀ ਪੁਲਿਸ ਸਟੇਸ਼ਨ ਵਿੱਚ ਗੁੰਮਸ਼ੁਦਗੀ ਦੀ ਜਿਹੜੀ ਰਿਪੋਰਟ ਦਰਜ ਕਰਵਾਈ। 16 ਜੂਨ ਨੂੰ ਜਿਹੜਾ ਪੁਲਿਸ ਨੇ ਦੋਵਾਂ ਪ੍ਰੇਮੀਆਂ ਨੂੰ ਇਕੱਠੇ ਲੱਭ ਲਿਆ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਤੇ ਲੈ ਆਈ। ਕੁੜੀ ਦੇ ਮਾਪੇ ਅਤੇ ਸਹੁਰੇ ਵੀ ਉੱਥੇ ਪਹੁੰਚ ਗਏ। ਪੁਲਿਸ ਸਟੇਸ਼ਨ ਵਿੱਚ ਨਵੀਂ ਵਿਆਹੀ ਔਰਤ ਨੇ ਪੁਲਿਸ ਆਪਣੇ ਪੇਕੇ ਤੇ ਸਹੁਰੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਸਾਫ਼-ਸਾਫ਼ ਦੱਸ ਦਿੱਤਾ ਕਿ ਉਹ ਆਪਣੇ ਪਤੀ ਨਾਲ ਨਹੀਂ ਰਹੇਗੀ, ਪਰ ਵਿਆਹ ਕਰਕੇ ਆਪਣੇ ਪ੍ਰੇਮੀ ਨਾਲ ਰਹਿਣਾ ਚਾਹੁੰਦੀ ਆ। ਉਸਨੇ ਆਪਣੇ ਸਾਰੇ ਗਹਿਣੇ ਵਾਪਸ ਕਰ ਦਿੱਤੇ ਤੇ ਕੁਝ ਉਸਦੇ ਮਾਪਿਆਂ ਨੂੰ ਅਤੇ ਕੁਝ ਉਸਦੇ ਸਹੁਰਿਆਂ ਨੂੰ ਦੇ ਦਿੱਤੇ। ਉਸਨੇ ਅਤੇ ਉਸਦੇ ਪ੍ਰੇਮੀ ਨੇ ਪੁਲਿਸ ਨੂੰ ਜਿਹੜੀ ਲਿਖਤੀ ਰੂਪ ਵਿੱਚ ਇਹ ਲਿਖ ਕੇ ਦਿੱਤਾ ਕਿ ਉਹ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਤੇ ਹੁਣ ਉਹ ਇਕੱਠਾ ਰਹਿਣਾ ਚਾਹੁੰਦੇ ਨੇ। ਜਦੋਂ ਪਤਨੀ ਆਪਣੇ ਪ੍ਰੇਮੀ ਦਾ ਹੱਥ ਫੜ ਕੇ ਥਾਣੇ ਤੋਂ ਬਾਹਰ ਜਾ ਰਹੀ ਸੀ ਤਾਂ ਉਸਦਾ ਪਤੀ ਜਿਹੜਾ ਰੋ ਰਿਹਾ ਸੀ। ਉਸਨੇ ਕਿਹਾ ਕਿ ਵਿਆਹ ਤੋਂ ਬਾਅਦ ਰਿਸ਼ਤੇਦਾਰਾਂ ਦਾ ਬਹੁਤ ਜ਼ਿਆਦਾ ਆਉਣਾ ਜਾਣਾ ਰਹਿੰਦਾ ਸੀ, ਇਸ ਲਈ ਉਹ ਹਨੀਮੂਨ ਤੇ ਨਹੀਂ ਜਾ ਸਕਿਆ। ਉਸਨੇ ਸੋਚਿਆ ਕਿ ਜਦੋਂ ਉਹ ਆਪਣੇ ਮਾਪਿਆਂ ਦੇ ਘਰੋਂ ਵਾਪਸ ਆਵੇਗੀ ਤਾਂ ਉਹ ਆਪਣੇ ਪਤੀ ਨਾਲ ਜਿਹੜਾ ਪਤੀ ਪਤਨੀ ਦੋਵੇਂ ਜਿਹੜਾ ਇਕੱਠੇ ਘੁੰਮਣ ਜਾਣਗੇ। ਇਹ ਚੰਗੀ ਗੱਲ ਸੀ ਕਿ ਸੱਚਾਈ ਪਹਿਲਾਂ ਸਾਹਮਣੇ ਆਈ। ਪਰਮਾਤਮਾ ਦਾ ਸ਼ੁਕਰ ਆ ਕਿ ਮੈਂ ਰਾਜਾ ਰਘੂਵੰਸ਼ੀ ਬਣਨ ਤੋਂ ਬਚ ਗਿਆ। ਇੰਸਪੈਕਟਰ ਨੇ ਅੱਗੇ ਕਿਹਾ ਕਿ ਦੋਵੇਂ ਪਰਿਵਾਰਾਂ ਨੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਤੇ ਨਾ ਹੀ ਕੋਈ ਲਿਖਤੀ ਸ਼ਿਕਾਇਤ ਦਿੱਤੀ ਆ, ਇਸ ਲਈ ਪੁਲਿਸ ਨੇ ਦੋਵਾਂ ਨੂੰ ਜਾਣ ਲਈ ਦਿੱਤਾ। ਹੁਣ ਇਹ ਮਾਮਲਾ ਪੂਰੀ ਤਰ੍ਹਾਂ ਦੋਵੇਂ ਪਰਿਵਾਰਾਂ ਦੇ ਆਪਸੀ ਫੈਸਲੇ ਤੇ ਛੱਡ ਦਿੱਤਾ ਗਿਆ।